ਕਾਰਵਾਈ ਕੀਤੀ ਸਕਦੇ ਹੋ, ਕਿਹੜੇ ਆਰਡਰ ਸੀਗੇ, ਕਿਹਨਾਂ
ਇੱਕ ਮਿੰਟ ਡੀਟੀਪੀ ਸਾਹਿਬ, ਇੱਕ ਮਿੰਟ, ਇੱਕ ਮਿੰਟ,
ਕਿਹੜੇ ਆਰਡਰ ਸੀ ਇਹ?
ਦੇ ਤਹਿਤ ਜਿਹੜੀ ਕਾਰਵਾਈ ਕੀਤੀ ਜਾ ਰਹੀ ਹੈ?
ਡੀਟੀਪੀ ਸਾਹਿਬ, ਇੱਕ ਮਿੰਟ। ਤੁਸੀਂ ਮਿੰਤੀ ਪ੍ਰੋਪਰ ਕਰ ਲਈ?
ਕਿਹੜੇ ਆਰਡਰ ਸੀ ਤੁਹਾਨੂੰ?
ਸਰ, ਉਹੀ ਕਰਨ ਲੱਗੇ ਆ ਜੀ ਤੁਹਾਡੇ।
ਨਹੀਂ, ਇਹ ਮਿ- ਨਹੀਂ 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 ਇੱਕ ਮਿੰਟ, ਮੈਂ ਮੀਡੀਆ ਸਾਹਮਣੇ ਤੁਹਾਨੂੰ ਪੁੱਛਣਾ ਚਾਹੁੰਦਾ, ਜੇ ਤੁਸੀਂ ਮਿਹਨਤ ਹੀ ਨਹੀਂ ਕੀਤੀ ਤੇ ਤੁਸੀਂ ਢਾਉਣ ਕੀ ਆ ਗਏ ਜਨਾਬ?
ਨਹੀਂ ਨਹੀਂ,
ਤੋਂ
ਪਹਿਲਾਂ ਮਿਹਨਤੀ ਨਹੀਂ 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 ਜੀ, ਜੇ
ਆ ਨਾ ਮੈਂ ਦੱਸ ਦਿਆਂ ਆ।
ਉਹ ਉਸੇ ਮੂੰਹ ਨਾਲ ਆ ਕੇ ਉੱਚੀ ਉੱਚੀ ਨਾ ਬੋਲੋ।
ਮਿਹਨਤੀ ਨਹੀਂ ਤੁਸੀਂ ਕੀਤੀ ਤੁਸੀਂ ਜਨਾਬ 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 ਜਨਾਬ, ਲੋਕਲ ਕਿਸੇ ਪੋਲੀਟੀਸ਼ੀਅਨ ਦੇ ਦਬਾਅ ਚ ਆ ਕੇ, ਲੋਕਲ ਕਿਸੇ ਪੋਲੀਟੀਸ਼ੀਅਨ ਦੇ ਦਬਾਅ ਚ ਆ ਕੇ, ਲੋਕਲ ਕਿਸੇ ਪੋਲੀਟੀਸ਼ੀਅਨ ਦੇ ਦਬਾਅ ਚ ਆ ਕੇ ਇਹ ਕੰਮ ਨਾ ਕਰੋ।
ਗੱਲ ਆਰਾਮ ਨਾਲ ਟੋਨ ਚ ਗੱਲ ਕਰੋ। ਇਹ ਤੁਹਾਡੇ ਫਾਦਰ ਸਾਹਿਬ ਨੇ, ਇਹ ਕਿੰਨੀ ਦੇਰ ਦੇ ਹੈਗੇ ਨੇ? ਉੱਚੀ ਆਵਾਜ਼ 'ਚ ਗੱਲ ਏਦਾਂ ਮੇਰੇ ਨਾਲ ਨਾ ਕਰੋ, ਠੀਕ ਹੈ?
ਜਿਹੜੀਆਂ ਗੰਢਾਂ ਬੰਨੋਗੇ ਉਹ ਤੁਹਾਡੇ ਤੋਂ ਖੁੱਲਣੀਆਂ ਨਹੀਂ ਜਨਾਬ।
ਮੈਂ ਕਿਸੇ ਦੇ ਦਬਾਅ 'ਚ ਮੈਂ
ਤੁਹਾਡੇ ਵਿੱਚ ਨਿੱਜੀ ਤੌਰ ਤੇ ਤੁਹਾਨੂੰ ਤੁਸੀਂ
ਹਾਂ ਜਨਾਬ, ਮਿੰਤੀ
ਇਹ ਤੁਹਾਡੇ ਫਾਦਰ ਸਾਹਿਬ ਲੱਗੇ ਲੱਗੇ ਹੋਏ ਆ।
ਗੱਲ ਕਰੋ ਮੇਰੇ
ਨਾਲੇ ਸਾਢੇ ਚਾਰ ਪੰਜ ਵਜੇ ਹਨੇਰੇ ਦੇ ਵਿੱਚ ਕਦੀ ਕਿਸੇ ਨੂੰ ਢਾਉਂਦੇ ਦੇਖਿਆ?
ਹਾਂ, ਕੋਈ ਗੱਲ ਨਹੀਂ,
ਵੀ
ਇਹ ਧੱਕੇ ਹੈ ਨਾ
ਇਹ
ਮੈਂ ਇੱਕ ਹੋਰ ਕਹਿਣਾ,
ਜਿਹੜੇ ਇਹ
ਸਾਰਿਆਂ ਨੂੰ ਪਤਾ ਕੀ ਚੜਿਆ ਹੋਇਆ।
ਤੁਸੀਂ ਸੂਰਜ ਚੜ੍ਹਨ ਤੋਂ ਪਹਿਲਾਂ ਜੇ ਛੇ ਵਜੇ ਤੋਂ ਬਾਅਦ ਕੋਈ
ਕੋਈ ਇਹ ਸਾਰੇ
ਜਨਾਬ
ਕਾਰਵਾਈ ਕਰ ਸਕਦੇ ਹੋ?
ਜਵਾਬ
ਨਹੀਂ, ਦੱਸ ਦਿਓ ਜੇ ਕਰ ਸਕਦੇ ਹੋ, ਦੱਸੋ।
ਤੁਸੀਂ ਨਸ਼ਾ ਤੁਸੀਂ ਨਸ਼ੇ ਦੇ ਤਸਕਰ ਤਾਂ ਨਹੀਂ ਕਿਤੇ?
ਹਾਂ
ਆ ਲਓ ਆਓ।
ਜਨਾਬ, ਜਿਹੜੇ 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 ਨਸ਼ੇ ਦੇ ਤਸਕਰ ਹੈ, ਜਿਹੜੇ ਨਸ਼ੇ ਦੇ ਤਸਕਰ ਹੈ ਫਰੀਦਕੋਟ ਦੇ ਸਿਆਸਤਦਾਨ, ਕੀ ਉਹਨਾਂ ਦੇ ਘਰ ਢੱਠੇ ਹੈ?
ਨਹੀਂ,
ਦੱਸੋ ਮੈਨੂੰ, ਪਿਛਲੇ ਦਿਨਾਂ ਦੇ ਵਿੱਚ ਕਿਹਦਾ ਪੀਏ ਫੜਿਆ ਗਿਆ? ਪਿਛਲੇ ਦਿਨਾਂ ਦੇ ਵਿੱਚ ਕਿਹਦਾ ਪੀਏ ਫੜਿਆ ਗਿਆ? ਉਹਦੇ ਖਾਤੇ ਚੈੱਕ ਕੀਤੇ ਜਾਣ, ਉਹਦੇ ਖਾਤਿਆਂ ਦੇ ਵਿੱਚ ਕਿਹਦੇ ਪੈਸੇ ਉਰੇ ਪਰੇ ਹੋਏ? ਜਿਹੜਾ ਖਾਲਸਾ ਮਨੀ ਐਕਸਚੇਂਜ ਵਾਲਾ ਹੈ, ਉਹਦੇ ਕੋਲੋਂ ਪੈਸੇ ਕਿੱਧਰੋਂ ਬਾਹਰ ਗਏ, ਕਿਹਦੇ ਖਾਤੇ 'ਚ ਗਏ, ਕਿਹਨੇ ਕਿਹਨੇ ਆਧਾਰ ਕਾਰਡ ਵਰਤੇ ਗਏ? ਬੇਨਤੀ ਹੈ ਸਾਰੇ ਪ੍ਰਸ਼ਾਸਨ ਨੂੰ, ਜੇ ਮਿੰਤੀ ਨਹੀਂ ਕੀਤੀ ਸੀ ਤੇ ਤੁਸੀਂ ਕਿਸ ਹਿਸਾਬ ਨਾਲ ਇੱਥੇ ਜੀ ਢਾਉਣ ਆ ਗਏ? ਇੰਨਾ ਧੱਕਾ ਜਿਹੜਾ ਹੈ ਉਹ ਪ੍ਰਮਾਤਮਾ ਦੇਖਦਾ ਹੈ, ਤੁਹਾਨੂੰ ਇਹ ਵੀਰੇ ਗੱਲਾਂ ਦੇਣੀਆਂ ਪੈਣਗੀਆਂ।
ਕੋਈ ਸੂਚਿਤ ਕੀਤਾ ਤੁਹਾਨੂੰ ਪਹਿਲੇ ਕਿਹਾ ਗਿਆ ਕਿਆ ਕਾਰਵਾਈ ਹੋਣੀ ਹੈ?
ਕੋਈ ਸੂਚਿਤ ਨਹੀਂ ਕੀਤਾ ਗਿਆ, ਇੱਕ ਪੈਸੇ ਦੀ ਸੂਚਿਤ ਨਹੀਂ ਕੀਤਾ ਗਿਆ। ਸਵੇਰੇ ਸਾਢੇ ਚਾਰ ਵਜੇ ਇੱਥੇ ਆਉਂਦੇ ਆ, ਸਵੇਰੇ ਸਾਢੇ ਚਾਰ ਆ ਗਏ ਆ ਧੱਕਾ ਕਰਨਾ। ਮੈਂ ਵੀ ਸਰਕਾਰ ਦਾ ਪਾਰਟ ਹੈ, ਮੈਨੂੰ ਲੱਗਦਾ ਕੋਈ ਸਿਆਸਤਦਾਨਾਂ ਨੂੰ ਮੇਰੀ ਚੜ੍ਹਾਈ ਬਰਦਾਸ਼ਤ ਨਹੀਂ ਹੋ ਰਹੀ, ਉਹਨਾਂ ਨੂੰ ਇਹ ਬਰਦਾਸ਼ਤ ਨਹੀਂ ਹੋ ਰਿਹਾ ਵੀ ਇਹਨੂੰ ਕੋਈ ਕੋਈ ਸਿਸਟਮ ਨਾ ਮਿਲ ਜੇ, ਕੋਈ ਅਹੁਦਾ ਨਾ ਮਿਲ ਜੇ। ਮੈਂ ਪਰ ਲੋਕਾਂ ਨਾਲ ਆਪਦੇ ਨਾਲ ਪਬਲਿਕ ਇੰਟਰਸਟ ਦੇ ਵਿੱਚ ਵਾਅਦਾ ਕਰਦਾ, ਜਿਹੜਾ ਮੈਡੀਕਲ ਦਾ ਰੌਲਾ ਹੈ ਜਾਂ ਕੋਈ ਵੀ ਰੌਲਾ, ਮੈਂ ਉਹਨਾਂ ਤੋਂ ਪਿੱਛੇ ਨਹੀਂ ਹਟੂੰਗਾ। ਪਿਛਲੇ ਦਿਨਾਂ ਦੇ ਵਿੱਚ ਮੇਰੇ ਤੇ ਦਬਾਅ ਜ਼ਰੂਰ ਪਾਇਆ ਗਿਆ ਵੀ ਤੁਸੀਂ ਆਪਦੀ ਐਪਲੀਕੇਸ਼ਨਾਂ ਵਾਪਸ ਲਓ ਜਾਂ ਸਾਡੇ ਨਾਲ ਪੈਸਿਆਂ ਦੀ ਸਾਂਝ ਕਰੋ। ਜੇ ਆਪਾਂ ਇਸ ਗੱਲ 'ਚ ਨਹੀਂ ਪੈਂਦੇ ਤਾਂ ਇਹਦਾ ਮਤਲਬ ਕੀ ਹੈ ਵੀ ਇਹ ਧੱਕਾ ਕਰਨਗੇ? ਸਵੇਰੇ ਸਾਢੇ ਚਾਰ ਵਜੇ ਮੈਨੂੰ ਇੱਕ ਗੱਲ ਦੱਸੋ, ਤੁਸੀਂ ਮੀਡੀਆ ਵਾਲੇ ਖੜੇ ਹੋ, ਕਿਸੇ ਨੇ ਰਾਤ ਬਰਾਤੇ ਸਾਢੇ ਚਾਰ ਵਜੇ ਆ ਕੇ ਕਿਸੇ ਦੇ ਘਰ ਆਏ ਹੈ? ਦੱਸੋ ਮੈਨੂੰ। ਜਿਹੜੇ ਨਸ਼ਾ ਤਸਕਰਾਂ ਦੀ ਰੋਮਾਣਾ ਸਾਹਿਬ ਤੁਸੀਂ ਗੱਲ ਕਰਦੇ ਹੋ, ਉਹ ਸਾਰੇ ਫਰੀਦਕੋਟ ਨੂੰ ਪਤਾ ਹੈ ਜਿਹਦਾ ਪੀਏ ਨਸ਼ੇ 'ਚ ਫੜਿਆ ਗਿਆ। ਨਸ਼ਾ ਪੀਂਦਾ ਨਹੀਂ ਫੜਿਆ ਗਿਆ, ਵੇਚਦਾ ਫੜਿਆ ਗਿਆ। ਕੀ ਉਹਦਾ ਘਰ ਢੱਠਿਆ? ਕੀ ਉਹਦੇ ਖਾਤੇ ਚੈੱਕ ਹੋਏ?
ਇਹਨਾਂ ਨੂੰ ਕਾਰਵਾਈ
ਕੀ ਉਹਦੇ ਪੈਸੇ ਕਿੱਥੇ ਆਏ, ਕਿੱਥੋਂ ਗਏ, ਚੈੱਕ ਹੋਏ?
ਇਹਨਾਂ ਨੂੰ ਕਾਰਵਾਈ ਹੋ ਰਹੀ ਹੈ, ਐਦਾਂ ਕੀ ਜਵਾਬ ਕਿਸ ਤਰ੍ਹਾਂ ਦਿੱਤਾ ਜਾਵੇ?
ਜਵਾਬ ਇਹਦਾ ਪ੍ਰੋਪਰ ਦਿੱਤਾ ਜਾਊਗਾ, ਪ੍ਰੋਪਰ ਇਹਦਾ ਇੱਕ ਮੈਂ ਇਹ ਨਹੀਂ ਕਹੂੰਗਾ, ਚਲੋ ਮੈਨੂੰ ਇਹ ਗੱਲ ਪਤਾ ਵੀ ਪਬਲਿਕ ਇੰਟਰਸਟ ਦੇ ਵਿੱਚ ਜਦੋਂ ਕਿਸੇ ਦੀ ਮੈਡੀਕਲ ਸਹੂਲਤਾਂ ਲਈ ਬਾਤ ਚੱਕੂਗਾ, ਤੱਤੀਆਂ ਹਵਾਵਾਂ ਲੱਗਣਗੀਆਂ, ਮੈਂ ਤਾਂ ਇਹ ਜਰ ਲੂੰਗਾ।
ਮੈਂ ਨਹੀਂ ਕਿਹਾ, ਮੈਂ ਕਹਿ ਰਿਹਾ ਜੋ ਡਾਕੂਮੈਂਟ ਔਰ ਉਹਦੀ ਜੋ ਇੰਟਰਪ੍ਰੀਟੇਸ਼ਨ ਹੈ, ਤੁਸੀਂ ਕਰਵਾ ਲਓ। ਆਫੀਸਰ ਨਾਲ, ਆਫੀਸਰ ਜਿਹੜੇ ਉਹ ਨਾਲ ਉਹ ਉਹ ਹੈਗੀ ਹੈ।
ਮੈਂ ਆਉਣ ਵਾਲੇ ਸਮੇਂ ਦੇ ਵਿੱਚ ਹਫ਼ਤੇ ਦਸ ਦਿਨਾਂ ਦੇ ਵਿੱਚ ਵਿਜੀਲੈਂਸ ਦੀ ਇਨਕੁਆਇਰੀ ਡੀਕੂੰਗਾ।
ਸੀਨੀਅਰ ਸਾਹਿਬ ਨੂੰ ਵੀ ਬੁਲਾਇਆ ਜਾਵੇ। ਮੈਂ ਬੇਨਤੀ ਕਰੂੰਗਾ, ਮੀਡੀਆ ਖੜਾ ਹੈ, ਸੀਨੀਅਰਾਂ ਨੂੰ ਵੀ ਬੁਲਾਇਆ ਜਾਵੇ ਜਿਹੜੇ ਅਫਸਰ ਇੱਥੇ ਆਏ ਹੈ।
ਜਿਹੜਾ ਤੁਹਾਡਾ ਇਸ ਗੱਲ ਦਾ ਸਵਾਲ ਹੈ ਵੀ ਇਸ ਗੱਲ ਦਾ ਜਵਾਬ ਕਿਸ ਰੂਪ 'ਚ ਦਿੱਤਾ ਜਾਊਗਾ, ਵਿਜੀਲੈਂਸ ਦੀ ਇਨਕੁਆਇਰੀ ਤੋਂ ਬਾਅਦ ਦਿੱਤਾ ਜਾਊਗਾ।
ਮੈਂ ਬੇਨਤੀ ਕਰੂੰਗਾ ਵੱਡੇ ਅਫਸਰ ਵੀ ਇੱਥੇ ਹੁਣ ਡੀਟੀਪੀ ਸਾਹਿਬ ਜਾਇਆ ਜੇ ਨਾ ਕਿਤੇ, ਉਹਨਾਂ ਦੀ ਆੜਤ ਖਿਸਕਿਆ ਜੇ ਨਾ। ਜੇ ਤੁਸੀਂ ਮਿਹਨਤੀ ਨਹੀਂ ਕਰਾ ਸਕਦੇ ਤਾਂ ਤੁਸੀਂ ਢਾਉਣ ਕਿਉਂ ਆਏ ਜਨਾਬ?
ਸਾਨੂੰ ਪੱਤਰਕਾਰਾਂ ਨੂੰ ਰੋਕਿਆ ਜਾ ਰਿਹਾ ਵੀ ਤੁਸੀਂ ਕਵਰੇਜ ਨਹੀਂ ਕਰ ਵੀਰੇ, ਧੱਕਾ ਵੀ ਕੋਈ ਚੀਜ਼ ਹੈ।
ਤੁਸੀਂ ਢਾਉਣ ਕਿਉਂ ਆਏ ਜਨਾਬ? ਜੇ ਤੁਸੀਂ ਮਿਹਨਤੀ ਨਹੀਂ ਕਰਾਉਣੀ ਸੀ ਤਾਂ।
ਮੈਂ ਕਹਿੰਦਾ ਯਾਰ, ਮਿੰਤੀ ਨਾ ਕਰਾਉਣ, ਇਹ ਆਪਦੇ ਦਿਲ ਤੇ ਹੱਥ ਰੱਖ ਕੇ ਕਹਿ ਦੋ ਕਿ ਅਮਰਿੰਦਰ ਨੂੰ ਪਤਾ ਹੈ ਵੀ
ਉਹ ਧੱਕਾ ਕਰਨਗੇ ਤਾਂ ਹੀ ਕਾਮਯਾਬ ਹੋਣਗੇ, ਜੇ ਧੱਕਾ ਹੀ ਨਾ ਕਰਨਗੇ ਤਾਂ ਕਾਮਯਾਬ ਕਿਵੇਂ ਹੋਣਗੇ?
ਗੱਲ ਥੋੜੀ ਹੈ ਕੋਈ ਕਾਗਜ਼ ਜੋ
ਇਹ
ਜੇ ਉਹ ਧੱਕਾ ਹੀ ਨਾ ਕਰਨਗੇ ਤਾਂ ਕਾਮਯਾਬ
ਹੈਗੇ ਆ ਉਹ ਬੋਲਦੇ ਆ, ਕਾਗਜ਼
ਮੈਂ
ਕਿਵੇਂ ਹੋਣਗੇ?
ਕਾਗਜ਼ਾਂ ਤੇ ਹੀ ਅਸੀਂ ਤੁਹਾਨੂੰ ਕਹਿ ਰਹੇ ਹਾਂ।
ਮਿੰਤੀ ਕਰਾਉਣਾ ਵੀ ਮੰਨ
ਮੈਂ ਇੱਕ ਗੱਲ ਹੋਰ ਕਹਿਣਾ ਚਾਹੂੰਗਾ ਕਿ ਮੈਂ ਹਿੰਦੂ ਰਿਲੀਜਨ ਦੇ ਨਾਲ ਖੱਤਰੀ ਬੰਦਾ, ਹਿੰਦੂ ਬੰਦਾ ਹੈ, ਕਿ ਮੈਨੂੰ ਤਾਂ ਦਬਾਇਆ ਜਾ ਰਿਹਾ ਹੈ?
ਮੈਡਮ ਨੂੰ ਆਰਾਮ ਦੋ ਜਨਾਬ ਕਹਿ ਕੇ ਉੱਚੀ ਆਵਾਜ਼ ਕਰ ਕਰਕੇ ਆਰਾਮ ਨਾਲ ਗੱਲ ਕਰ ਲਓ।
ਇਹੋ ਜੀ ਕਾਰਵਾਈ ਤੁਸੀਂ ਕਿਸੇ ਹੋਰ ਰਿਲੀਜਨ ਦੇ ਹੁੰਦੀ ਵੇਖੀ ਹੈ?
ਮੈਂ ਤੁਹਾਡੇ ਨਾਲ ਨਿੱਜੀ ਨਹੀਂ ਹੈਗਾ ਕੋਈ ਪਰ ਮੈਂ ਸਿਰਫ ਇੰਨੀ ਗੱਲ ਕਹਿ ਰਿਹਾ, ਆਰਾਮ ਨਾਲ।
ਹਨੇਰੇ ਦੇ ਵਿੱਚ ਰਾ- ਰਾਤ ਬਰਾਤੇ ਤੁਸੀਂ ਕਿਤੇ ਇਹਦੀ ਕਾਰਵਾਈ ਹੁੰਦੀ ਦੇਖੀ ਹੈ?
ਪਹਿਲਾਂ ਆਰਾਮ ਨਾਲ। ਜਿਹੜੀਆਂ ਮੈਂ ਜਿੰਨੇ ਲੋਕ ਇੱਥੇ ਖੜੇ ਆ,
ਦੱਸੋ ਮੈਨੂੰ ਇਹ ਗੱਲ।
ਤੁਹਾਡੇ ਨਾਲ ਹੋਰ ਵੀ ਥਾਵਾਂ ਬਣੀਆਂ ਨੇ, ਕਈ ਥਾਵਾਂ ਨੇ, ਕਿ ਉਹਨਾਂ ਤੇ
ਰਜਿਸਟਰੀ ਚ ਬਾਈਆਂ ਹੁੰਦੀਆਂ।
ਸਾਰਾ ਬਾਈ
ਵੀ ਹੋਈ।
ਬੋਲੋ, ਮੈਡਮ ਨਾਲ ਬੁਲਾਈਓ।
ਜੀ ਅੱਜ ਸਾਰਾ ਮੈਂ ਕਹਿੰਦਾ ਪੰਜਾਹ ਸੌ ਕਿਲੋਮੀਟਰ ਚੈੱਕ ਕਰ ਲਓ, ਸਾਰੀਆਂ ਥਾਵਾਂ ਬਣੀਆਂ, ਕੋਈ ਬੰਦਾ ਉਧਰ ਕਿਉਂ ਨਹੀਂ ਗਿਆ ਜੀ?
ਬਸ ਫਿਰ ਤੁਸੀਂ ਖਿਸਕਣਾ ਖਿਸਕ ਜਾਓ, ਨਿਬੇੜੋ ਕੰਮ। ਤੁਸੀਂ ਜਵਾਬ ਹੀ ਨਹੀਂ ਦੇਣਾ, ਖਿਸਕ ਜਾਓ ਜਨਾਬ, ਆਉਣ ਹੋ ਜਾਓ ਹੋਰ।
ਜੇ ਅਸੀਂ ਆਵਾਜ਼ ਚੱਕਦੇ ਆਂ, ਇਹਦਾ ਮਤਲਬ ਜੇ ਆਵਾਜ਼ ਚੱਕਣਾ ਗੁਨਾਹ ਹੋ ਗਿਆ?
ਜ਼ਿਕਰ ਕੀਤਾ ਸੀਗਾ, ਤੁਸੀਂ ਪਹਿਲਾਂ ਜ਼ਿਕਰ ਕੀਤਾ ਸੀਗਾ ਫਰੀਦਕੋਟ ਤੋਂ ਕੋਟਕਪੂਰੇ ਤੱਕ ਜੇ ਤੁਸੀਂ ਨਿਗਾਹ ਮਾਰੋਗੇ ਤਾਂ ਬਿਲਕੁਲ ਜਿਵੇਂ ਹੁਣ ਤੁਸੀਂ ਤੁਸੀਂ ਗੱਲ ਕਹੀ ਹੈ, ਉਹ ਸਾਰੇ ਨਜਾਇਜ਼ ਹੈ।
ਸਾਰੇ ਨਜਾਇਜ਼ ਕਬਜ਼ੇ ਐ। ਸਾਡੀ ਤੋਂ ਗਲਤੀ ਹੋ ਗਈ, ਅਸੀਂ ਸੀਐਲਯੂ ਲੈ ਲਿਆ, ਗਵਰਨਮੈਂਟ ਤੋਂ ਚੇਂਜ ਲੈਂਡ ਆਫ ਯੂਜ਼ ਲੈ ਲਿਆ। ਇਸ ਰੋਡ ਤੇ ਮੈਂ ਸਮਝਦਾ ਸਾਡੇ ਨਾਲ ਹੀ ਆ ਜਿਹੜੀ ਹੋਟਲ ਦੀ ਦਾਸਤਾਨ ਦੀ ਬਿਲਡਿੰਗ ਹੈ, ਇਹਨਾਂ ਕੋਲ ਤਾਂ ਸੀਐਲਯੂ ਵੀ ਹੈ ਨਹੀਂ।